ਹਰਦੇਵਾਲ ਸਿੰਘ ਪਾਜੀ ਮੈਂ ਹਾਰਨ ਮਾਰਿਆ ਵਾ ਤੇ ਮੁੰਡੇ ਨੇ ਮੈਨੂੰ ਕਹਿੰਦਾ ਗਾਲ ਕੱਢ ਕੇ ਮੈਨੂੰ ਉਹਨੇ ਗਾਲ ਕੱਢੀ ਆ ਵੀ ਗੱਡੀ ਸਾਈਡ ਤੇ ਲਾ ਮੈਂ ਗੱਡੀ ਸਾਈਡ ਤੇ ਲਾਤੀ ਦੋ ਜਾਨੇ ਅਗਲੇ ਦਾ ਹੋ ਗਏ ਆ ਤੇ ਦੂਜੇ ਜਾਨੇ ਨੇ ਅਜੇ ਮੈਂ ਗੱਡੀ ਦੇ ਵਿੱਚ ਬਾ ਜੀਸ਼ਾ ਹੀ ਡਾਊਨ ਕੀਤਾ ਉਹਨੇ ਸਿਰ ਦੇ ਵਿੱਚ ਬੋਤਲ ਮਾਰਦੀ ਪਾਜੀ ਚਾਰ ਪੰਜ ਜਾਨੇ ਸੀ ਪਲੀਜ਼ ਰਿਕਵੈਸਟ ਜੀ ਪਾਜੀ ਮੇਰੇ ਗੱਲ 'ਚ ਕਿ ਚੈਨ ਸੀ 20000 ਰੁਪਇਆ ਮੇਰੇ ਕੋਲ ਕੈਸੀ ਮਾਲਕਾਂ ਦਾ ਸੀ ਵਿੱਚ ਮਾਲਕ ਦੀ ਨਾਲ ਇਹਨਾਂ ਦੇ ਇੱਕ ਫੈਮਿਲੀ ਬੈਠੀ ਆ ਸਿਰਫ ਮੇਰੀ ਇੰਨੀ ਗਲਤੀ ਕਿ ਮੈਂ ਹਾਰਨ ਮਾਰਿਆ ਜੇ ਮੈਂ ਨਾ ਹਾਰਨ ਮਾਰਦਾ ਤੇ ਨਾ ਮੇਰੇ ਸੱਟ ਲੱਗਦੀ ਨਾ ਪੈਸੇ ਖੋਏ ਜਾਂਦੇ ਤੇ ਨਾ ਚੈਨ ਖੋਈ ਜਾਂਦੀ ਪਾਜੀ ਮੌਕੇ ਤੇ ਇੱਕ ਮੁੰਡਾ ਫੜਿਆ ਉਹ ਅੰਦਰ ਹੈ ਚਲੋ ਕੀ ਕਰ ਰਹੇ ਸੀ ਨਾ ਪਾਜੀ ਮੇਰਾ ਨਾਮ ਸੁਸ਼ੀਲ ਆ ਮੈਂ ਗੱਡੀ ਦਾ ਓਨਰ ਹੈਗਾ ਵਾਂ ਠੀਕ ਹੈ ਇਹ ਮੇਰਾ ਡਰਾਈਵਰ ਹੀ ਮੇਰੇ ਭਰਾ ਨੂੰ ਉਧਰੋਂ ਲੈ ਕੇ ਲੁਧਿਆਣਾ ਜਾ ਰਿਹਾ ਸੀ ਹਾ ਇਹ ਗੱਡੀ ਇਹਨੇ ਮੋੜੀ ਆ ਤੇ ਅੱਗੇ ਇਹਨੇ ਹਾਰਨ ਮਾਰਿਆ ਤੋ ਮੁੰਡਿਆਂ ਨੇ ਪਿੱਛੇ ਨਹੀਂ ਹਟੇ ਬਾਹਰ ਨਿਕਲੇ ਤੇ ਸਿਰ ਤੇ ਬੋਤਲ ਮਾਰੀ ਤੇ ਸਿਰ ਪਾੜਤਾ ਚਾਰ ਮੁੰਡੇ ਹੀ ਤੇ ਉਹ ਉਹਨੇ ਚਰ ਨੂੰ ਭਰਾ ਵੀ ਗੱਡੀ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਪੈਸੇ ਹੈਗੇ ਗੱਡੀ ਦੇ ਵਿੱਚ 20000 ਰੁਪਈਆ ਉਹ ਲੈ ਗਏ ਇਹਨੂੰ ਇਹਦੇ ਗਲ ਪੈ ਗਏ ਤੇ ਗਲ ਚ ਚੈਨੀ ਸੀ ਉਹ ਲਾ ਲਈ ਇਹਨਾਂ ਉਹਨਾਂ ਨੇ ਉਹਦੇ ਬਾਅਦ ਇੱਕ ਮੁੰਡਾ ਭੱਜਿਆ ਤੇ ਇੱਕ ਮੁੰਡੇ ਨੂੰ ਫੜ ਲਿਆ ਡਰਾਈਵਰ ਨੇ ਮੇਰੇ ਤੇ ਬਾਕੀ ਤਿੰਨ ਮੁੰਡੇ ਫਰਾਰ ਹੋ ਗਏ ਹੁਣ ਇੱਕ ਮੁੰਡਾ ਅੰਦਰ ਆ ਤੇ ਇੱਕ ਘੰਟੇ ਤੋਂ ਹੋ ਗਿਆ ਜੇ ਡਰਾਈਵਰ ਤੋਂ ਡਰਾਈਵਰ ਤੋਂ ਪੁੱਛੀ ਜਾਂਦੇ ਨਾ ਉਹਦਾ ਇਲਾਜ ਕਰਾਉਣ ਵਾਸਤੇ ਉਹਨੂੰ ਪਤਾ ਨਹੀਂ ਜੀ ਕੋਈ ਪਤਾ ਨਹੀਂ ਅਣਜਾਣ ਮੁੰਡੇ ਇੱਕ ਬੰਦਾ ਫੜਿਆ ਗਿਆ ਜੇ ਮਾਨ ਸਿੰਘ ਗੇਟ ਦੀ ਚੌਂਕ ਦੀ ਘਟਨਾ ਵਾ ਇਹ 6 ਨਹੀਂ 5:00 ਵਜੇ ਦਾ 5:00 ਵਜੇ ਦਾ ਟਾਈਮ ਹੈ ਹਾਂਜੀ ਕੱਲ ਇੱਕ ਮਾਨ ਸਿੰਘ ਦਾ ਗੇਟ ਦਾ ਮਾਮਲਾ ਆਇਆ ਜੀ ਗੱਡੀ ਵੀ ਭੰਨ ਟੋੜ ਹੋਈ ਕੀ ਕਹਿਣਾ ਚਾਹੀਦਾ ਇਹ ਚਾਰ ਜਣੇ ਆਏ ਆ ਇਹਨਾਂ ਨੇ ਗੱਡੀ ਦੀ ਪੰਨ ਤੋੜ ਕਰਕੇ ਤੇ ਇਹ ਮਤਲਬ ਮੌਕੇ ਤੋਂ ਭੱਜ ਗਏ ਆ ਇੱਕ ਜਣੇ ਨੂੰ ਕਾਬੂ ਕਰ ਲਿਆ ਵਾ ਤੇ ਬਾਕੀਆਂ ਦੀ ਤਫ਼ਤੀਸ਼ ਜਰੀਆ ਚੱਲ ਰਹੀ ਆ